ਜਿਸ ਤਰ੍ਹਾਂ ਪੰਜਾਬ ਵਿੱਚ ਹੁਣ ਹੜ੍ਹ ਆਏ ਹੋਏ ਹਨ, ਇਸ ਤੋਂ ਕਿਤੇ ਵੱਧ ਛੱਬੀ ਸਤੰਬਰ ਉੱਨੀ ਸੌ ਅਠਾਸੀ ਨੂੰ ਆਏ ਸਨ। ਪੰਜਾਬ ਦੇ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡਾਂ ਵਿੱਚੋਂ ਨੌਂ ਹਜ਼ਾਰ ਪਿੰਡ ਹੜ੍ਹਾਂ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕੇ ਸਨ ਅਤੇ ਪੰਦਰਾਂ ਸੌ ਤੋਂ ਵੱਧ ਲੋਕ ਮਾਰੇ ਗਏ ਸਨ। ਇਹਨਾਂ ਹੜ੍ਹਾਂ ਦਾ ਪਹਿਲਾ ਕਾਰਨ ਪੰਤਾਲੀ ਮਿੰਟ ਲਗਾਤਾਰ ਜ਼ੋਰਦਾਰ ਵਰਖਾ ਦਾ ਹੋਣਾ ਸੀ ਅਤੇ ਦੂਸਰਾ ਕਾਰਨ ਬੀ ਬੀ ਐਮ ਬੀ ਵੱਲੋਂ ਪੰਜਾਬ ਦੇ ਲੋਕਾਂ ਨੂੰ ਬਿਨਾਂ ਸੁਚੇਤ ਕੀਤੇ ਭਾਖੜਾ ਡੈਮ ਦੇ ਸਾਰੇ ਗੇਟ ਖੋਲ੍ਹ ਦਿੱਤੇ ਗਏ ਸਨ। ਸੋ ਪੰਜਾਬ ਦੀਆਂ ਨਹਿਰਾਂ ਵਿੱਚ ਤਾਂ ਪਹਿਲਾਂ ਹੀ ਪਾਣੀ ਬਹੁਤ ਜ਼ਿਆਦਾ ਸੀ ਮੀਂਹ ਦੇ ਕਾਰਨ। ਸੋ ਭਾਖੜਾ ਡੈਮ ਦੇ ਦਰਵਾਜ਼ੇ ਖੋਲ੍ਹਣ ਕਾਰਨ ਪਾਣੀ ਨੇ ਭਿਆਨਕ ਰੂਪ ਧਾਰਨ ਕਰ ਲਿਆ ਸੀ ਅਤੇ ਪੰਜਾਬ ਦੀਆਂ ਮੇਨ ਸੜਕਾਂ ਉੱਪਰ ਵੀ ਦਸ ਦਸ ਫੁੱਟ ਉੱਚਾ ਪਾਣੀ ਚੜ੍ਹ ਆਇਆ ਸੀ। ਨਹਿਰੀ ਡਿਪਾਰਟਮੈਂਟ ਦੇ ਚੇਅਰਮੈਨ ਬੀ ਐਨ ਸ਼ਰਮਾ ਨੂੰ ਉਹਨਾਂ ਦੇ ਅੰਗਰਖਕਾਂ ਨੇ ਖਾੜਕੂ ਸਿੰਘਾਂ ਨਾਲ ਮਿਲ ਕੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਇਹਦਾ ਇੱਕ ਕਾਰਨ ਇਹ ਸੀ ਕਿ ਉਸਨੇ ਬਿਨਾਂ ਕੋਈ ਸੂਚਨਾ ਦਿੱਤੇ ਡੈਮ ਦੇ ਸਾਰੇ ਦਰਵਾਜ਼ੇ ਖੋਲ੍ਹ ਦਿੱਤੇ ਸਨ ਅਤੇ ਦੂਸਰਾ ਕਾਰਨ ਖਾੜਕੂਆਂ ਦੀਆਂ ਜੰਗਲਾਂ ਝਿੜੀਆਂ ਵਿੱਚ ਕਈ ਪਨਾਹਗਾਹਾਂ ਬਰਬਾਦ ਹੋ ਚੁੱਕੀਆਂ ਸਨ। ਸੋ ਇਹਨਾਂ ਹੜ੍ਹਾਂ ਨੂੰ ਕੁਦਰਤੀ ਅਤੇ ਮਨੁੱਖੀ ਆਫਤਾਂ ਵੀ ਕਿਹਾ ਜਾ ਸਕਦਾ ਹੈ। ਸੱਚਾਈ ਭਾਵੇਂ ਕੁਝ ਵੀ ਹੋਵੇ, ਪਰ ਆਪਣੇ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਸੀ। ਹੁਣ ਵੀ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਧੰਨਵਾਦ।